ਹਾਂਜੀ ਸਰ ਜੀ।
ਸਭ ਤੋਂ ਪਹਿਲਾਂ ਅੱਜ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਦਿਹਾੜੇ ਬੰਦੀਛੋੜ ਦਿਵਸ ਅਤੇ ਦੀਵਾਲੀ ਦੀਆਂ ਸਮੁੱਚੀਆਂ ਸੰਗਤਾਂ ਨੂੰ ਤੇ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ।
ਮੈਸੇਜ ਜੋ ਸਮਾਜ ਬੁਰਾਈਆਂ 'ਚ ਪੈ ਚੁੱਕੇ ਨੌਜਵਾਨ ਪੀੜ੍ਹੀ, ਇਹਦੇ ਬਾਰੇ ਕੀ ਉਹਨਾਂ ਨੂੰ ਕਿਸ ਸਿੱਧੇ ਰਸਤੇ ਆਉਣਾ ਤੇ ਕੀ ਕਹਿਣਾ ਚਾਹੁੰਦੇ ਆ?
ਸਾਡਾ ਤਾਂ ਇਹੀ ਮੈਸੇਜ ਹੈ ਕਿ ਇਹ ਜਿਹੜੀ ਪਾਵਨ ਪਵਿੱਤਰ ਧਰਤੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਇਹ ਤੀਰਥਾਂ ਦੀ ਧਰਤੀ ਹੈ। ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ੋਭਾਇਮਾਨ ਨੇ, ਇੱਥੇ ਵਾਲਮੀਕ ਮਹਾਰਾਜ ਦਾ ਤਪੋਵਨ ਅਤੇ ਤੀਰਥ ਸ਼ੋਭਾਇਮਾਨ ਹੈ, ਇੱਥੇ ਦੁਰਗਿਆਣਾ ਤੀਰਥ ਸ਼ੋਭਾਇਮਾਨ ਹੈ। ਤੀਰਥਾਂ ਦੀ ਧਰਤੀ ਆ ਤੇ ਜਿੱਥੋਂ ਪੂਰੇ ਸੰਸਾਰ ਨੂੰ ਜਿਹੜਾ ਆ ਉਹ ਸਭੇ ਸਾਂਝੀਵਾਲਤਾ ਦਾ ਤੇ ਪਿਆਰ ਦਾ ਸੁਨੇਹਾ ਜਾਂਦਾ। ਤੇ ਘੱਟੋ ਘੱਟ ਇਸ ਧਰਤੀ ਤੇ ਜਿਹੜਾ ਜਿੱਥੋਂ ਧਰਮ ਪੂਰੇ ਵਿਸ਼ਵ ਨੂੰ ਸੁਨੇਹਾ ਦੇ ਰਿਹਾ ਤੇ ਉੱਥੇ ਜਿਹੜੀਆਂ ਬਦੀਆਂ ਕੁਰੀਤੀਆਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਤੇ ਇਹੀ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਹਰ ਇੱਕ ਧਰਮ ਦਾ ਜਿਹੜਾ ਮੈਸੇਜ ਆ, ਉਹ ਇਹੀ ਆ ਕਿ ਸਾਰੇ ਰਲ ਮਿਲ ਕੇ ਤਿਉਹਾਰ ਮਨਾਉਣ ਅਤੇ ਜਿਹੜੀਆਂ ਬੁਰਾਈਆਂ ਨੇ, ਚਾਹੇ ਉਹ ਨਸ਼ੇ ਦੀ ਬੁਰਾਈ ਆ ਜਾਂ ਹੋਰ ਵੀ ਸਮਾਜਿਕ ਬੁਰਾਈਆਂ ਨੇ, ਉਹਨਾਂ ਸਾਰਿਆਂ ਨੂੰ ਤਿਆਗ ਕੇ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਕਰਨ, ਤਾਂ ਕਿ ਜਿਹੜਾ ਅਸੀਂ ਇੱਕ ਚੰਗਾ ਸਮਾਜ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੇ ਸਕੀਏ। ਇੰਨੀਆਂ ਬੇਨਤੀਆਂ ਕਰਦੇ ਹੋਏ।
ਅੱਜ ਜੋ ਆਤਿਸ਼ਬਾਜ਼ੀ ਚਲਾਉਣੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਵੀ ਇਹ ਦੀਵਾਲੀ ਕਿਹੋ ਜਿਹੀ ਮਨਾਈ ਜਾਏ?
ਗ੍ਰੀਨ ਦੀਵਾਲੀ ਕਿਸ
ਜਿਹੜੀ ਗ੍ਰੀਨ ਦੀਵਾਲੀ ਦਾ ਕਨਸੈਪਟ ਹੈ, ਵੇਖੋ, ਇਹ ਜਿਹੜਾ ਵਿਸ਼ਾ ਆ, ਇਹ ਵਿਸ਼ਾ ਬੜਾ ਲੰਮਾ ਚੌੜਾ ਆ, ਪਰ ਅੱਜ ਦਾ ਜਿਹੜਾ ਦੀਵਾਲੀ ਦਾ ਤਿਉਹਾਰ ਆ, ਜਿਸ ਤਰੀਕੇ ਨਾਲ ਵੀ ਸ਼ਤਾਬਦੀਆਂ ਤੋਂ ਮਨਾਇਆ ਜਾ ਰਿਹਾ, ਉਸੇ ਤਰ੍ਹਾਂ ਮਨਾਇਆ ਜਾਣਾ ਚਾਹੀਦਾ। ਬਾਕੀ ਜਿਹੜੀ ਪੋਲਿਊਸ਼ਨ ਦੀ ਗੱਲ ਆ, ਉਹ ਇਕੱਲਾ ਦੀਵਾਲੀ ਵਾਲੇ ਦਿਨ ਹੀ ਸਾਨੂੰ ਪੋਲਿਊਸ਼ਨ ਦੀ ਗੱਲ ਨਹੀਂ ਕਰਨੀ ਚਾਹੀਦੀ। ਸਾਨੂੰ ਸਾਲ ਦੇ 365 ਦਿਨ ਜਿਹੜਾ ਗੁਰੂ ਨਾਨਕ ਸਾਹਿਬ ਦਾ ਬਚਨ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਆਪਾਂ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ, ਉਸ ਦਿਨ ਅਸੀਂ ਪੋਲਿਊਸ਼ਨ ਦੀ ਗੱਲ ਕਰਦੇ ਆ ਤੇ 365 ਦਿਨ ਜਿਹੜਾ ਅਸੀਂ ਉਹ ਚੁੱਪ ਕਰਕੇ ਬੈਠੇ ਰਹਿੰਦੇ ਆ। ਸੋ ਸਾਨੂੰ ਸਾਫ਼ ਪਾਣੀ, ਸਾਫ਼ ਹਵਾ, ਸਾਫ਼ ਵਾਤਾਵਰਨ ਦੀ ਗੱਲ ਜਿਹੜੀ ਆ, ਉਹ ਨਿਰੰਤਰ ਸਾਰਾ ਸਾਲ ਕਰਨੀ ਚਾਹੀਦੀ ਆ ਤੇ ਉਹਦੇ ਤੇ ਬਜਿੱਦ ਪਹਿਰਾ ਦੇਣਾ ਚਾਹੀਦਾ, ਤਾਂ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਦਿੱਤਾ ਹੋਇਆ ਮੈਸੇਜ ਆ, ਉਹਨੂੰ ਵਿਸ਼ਵ ਪੱਧਰ ਤੱਕ ਅਸੀਂ ਪਹੁੰਚਾ ਸਕੀਏ।